ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਬੜੀ ਕਮਾਲ ਦੀ ਰਚਨਾ ਹੈ, ਬੜੇ ਕਮਾਲ ਦੇ ਬੋਲ ਨੇ। ਇੱਕ ਨਹੀਂ ਹਜ਼ਾਰਾਂ ਲੱਖਾਂ ਵਾਰੀ ਇਸ ਪਵਿੱਤਰ ਬੋਲਾਂ ਨੂੰ ਅਸੀਂ ਸੁਣਿਆ ਹੋਵੇਗਾ। ਬੜੇ ਡੂੰਘੇ ਅਰਥ ਨੇ, ਕਿਉਂਕਿ ਜੇ ਕਲਗੀਧਰ ਪਾਤਸ਼ਾਹ ਨੇ ਚਾਹਿਆ ਇੱਕ ਆਮ ਇਨਸਾਨ ਨੂੰ ਮਸਤ ਹਾਥੀ ਨਾਲ ਲੜਾ ਦਿੱਤਾ, ਨਹੀਂ ਕੀ ਔਕਾਤ ਸੀ ਬਾਬਾ ਬਚਿੱਤਰ ਸਿੰਘ ਦੀ ਕਿ ਉਹ ਹਾਥੀ ਨਾਲ ਲੜ ਜਾਂਦਾ। ਇਹ ਕਿਰਪਾ ਹੈ ਗੁਰੂ ਸਾਹਿਬ ਦੀ, ਜਿਹਦੇ ਉੱਤੇ ਨਜ਼ਰ ਹੁੰਦੀ ਹੈ, ਸਵੱਲੀ ਨਜ਼ਰ ਹੁੰਦੀ ਹੈ ਗੁਰੂ ਸਾਹਿਬ ਦੀ, ਉਹ ਬੜੇ ਵੱਡੇ ਕਾਰਨਾਮੇ ਕਰ ਜਾਂਦੇ ਨੇ। ਮਾਧੋ ਦਾਸ ਬੈਰਾਗੀ ਦਾ ਨਾਮ ਸਭ ਨੇ ਸੁਣਿਆ ਹੈ। ਇੱਕ ਆਮ ਪਖੰਡੀ ਸਾਧ ਸੀ, ਗੋਦਾਵਰੀ ਦੇ ਕੰਢੇ ਬੈਠਾ ਸੀ, ਲੋਕਾਂ ਨੂੰ ਲੁੱਟਦਾ ਸੀ, ਗੁੰਮਰਾਹ ਕਰਦਾ ਸੀ। ਪਰ ਜਦ ਕਲਗੀਆਂ ਵਾਲੇ ਨੇ ਬਾਣੀ ਦੇ ਬਾਣ ਮਾਰੇ ਤੇ ਸੱਚਮੁੱਚ ਉਹਦਾ ਅੰਦਰਲਾ ਸ਼ੁੱਧ ਕਰਕੇ ਰੱਖ ਦਿੱਤਾ। ਇਤਿਹਾਸਕਾਰਾਂ ਲਿਖਿਆ, ਜਦੋਂ ਡੇਰਾ ਭਿੱਟਿਆ ਗਿਆ, ਕਲਗੀਧਰ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਆ ਕੇ ਕਹਿੰਦਾ, ਤੁਸੀਂ ਬੜਾ ਵੱਡਾ ਗੁਨਾਹ ਕੀਤਾ, ਇੱਕ ਵੈਸ਼ਨਵ ਸਾਧ ਦੇ ਡੇਰੇ ਦੇ ਵਿੱਚ ਕਤਲੋ ਗਾਰਤ ਕਰਕੇ ਜਾਨਵਰਾਂ ਦੀ ਮੇਰਾ ਡੇਰਾ ਭਿੱਟ ਦਿੱਤਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਕਹਿੰਦੇ ਉਹ ਪਖੰਡੀਆ ਸਾਧਾ, ਹਿੰਦੁਸਤਾਨ ਦੀ ਸਰਜ਼ਮੀਨ ਦਾ ਜ਼ਰਰਾ ਜ਼ਰਰਾ ਜ਼ੁਲਮ ਦੇ ਨਾਲ ਵਿੰਨ੍ਹਿਆ ਗਿਆ, ਕਸ਼ਮੀਰੀ ਪੰਡਤਾਂ ਦੇ ਜੰਜੂ ਲੱਥੇ, ਉਦੋਂ ਤੇਰਾ ਡੇਰਾ ਨਹੀਂ ਪਿੱਟਿਆ ਗਿਆ। ਹਜ਼ਾਰਾਂ ਨਿਰਦੋਸ਼ ਕੰਨਿਆ ਵਿਧਵਾ ਹੋ ਗਈਆਂ, ਉਦੋਂ ਤੇਰਾ ਡੇਰਾ ਪਿੱਟਿਆ ਨਹੀਂ ਗਿਆ। ਇਸ ਧਰਤੀ ਦੇ ਉੱਤੇ ਜ਼ੁਲਮ ਦੀ ਹਕੂਮਤ ਆਈ, ਤਲਵਾਰ ਦੇ ਜ਼ੋਰ ਦੇ ਨਾਲ ਇਸਲਾਮ ਫੈਲਾਇਆ ਗਿਆ, ਉਦੋਂ ਤੇਰਾ ਡੇਰਾ ਪਿੱਟਿਆ ਨਹੀਂ ਗਿਆ। ਦੋ ਮਾਸੂਮ ਬੱਚੇ ਜ਼ਿੰਦਾ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ, ਪਖੰਡੀਆ ਸਾਧਾ, ਉਦੋਂ ਤੇਰਾ ਡੇਰਾ ਪਿੱਟਿਆ ਨਹੀਂ ਗਿਆ। ਜਦੋਂ ਇਹ ਬਾਣੀ ਦੇ ਮਾਰ ਕਲਗੀਆਂ ਵਾਲੇ ਨੇ ਮਾਧੋ ਦਾਸ ਬੈਰਾਗੀ ਦੇ ਮਾਰੇ ਤੇ ਸੱਚਮੁੱਚ ਉਹਦੀ ਧੌਣ ਵਿੱਚੋਂ ਹੰਕਾਰ ਦਾ ਕੀੜਾ ਨਿਕਲ ਕੇ ਆ ਗਿਆ ਤੇ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਸਿਰ ਝੁਕਾ ਕੇ ਇੱਕ ਗੱਲ ਕੀਤੀ, ਕਹਿੰਦਾ ਪਾਤਸ਼ਾਹ ਮੇਰੇ ਗੁਨਾਹ ਮਾਫ ਕਰ ਦੇ, ਮੈਂ ਤੇਰਾ ਬੰਦਾ। ਤੇ ਬਾਜਾਂ ਵਾਲੇ ਨੇ ਫਿਰ ਇੱਕੋ ਹੀ ਗੱਲ ਆਖੀ ਏ, ਕਹਿੰਦਾ ਜੇ ਮਾਧੋ ਦਾਸਾ ਤੂੰ ਬੰਦਾ ਏ ਨਾ, ਫਿਰ ਬੰਦਿਆਂ ਵਾਲੇ ਕੰਮ ਕਰ। ਜਿਨ੍ਹਾਂ ਜਰਵਾਣਿਆਂ ਨੇ ਜ਼ੁਲਮ ਕੀਤਾ ਏ, ਉਹਨਾਂ ਜਰਵਾਣਿਆਂ ਨੂੰ ਉਹਨਾਂ ਦੇ ਜ਼ੁਲਮ ਦੀਆਂ ਸਜ਼ਾਵਾਂ ਦੇ। ਤੇ ਕਲਗੀਧਰ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸਿਰ ਝੁਕਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੀ ਤਾਰੀਖ ਦਾ ਉਹ ਇਤਿਹਾਸ ਦਾ ਪੰਨਾ ਲਿਖਿਆ, 200 ਸਾਲ ਦੀਆਂ ਮੁਗਲੀਆ ਸਲਤਨਤ ਦੀਆਂ ਬੁਨਿਆਦਾਂ ਹਿਲਾ ਕੇ ਰੱਖ ਦਿੱਤੀਆਂ। ਇਹ ਹੈ ਸੱਚੇ ਗੁਰੂ ਦੀ ਕਿਰਪਾ। ਮਹਾਰਾਜ ਦੇ ਬਚਨ ਨੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਜਿਨ੍ਹਾਂ ਦੇ ਬਾਣੀ ਦੇ ਬਾਣ ਵੱਜਦੇ ਨੇ ਤੇ ਉਹ ਸੱਚਮੁੱਚ ਸਮਰਪਿਤ ਹੋ ਜਾਂਦੇ ਨੇ। ਸਾਨੂੰ ਜ਼ਰੂਰਤ ਹੈ ਅੱਜ ਪਖੰਡੀ ਸਾਧਾਂ ਤੋਂ ਬਚਣ ਦੀ, ਜਿਹੜੇ ਗੁੰਮਰਾਹ ਕਰਦੇ ਨੇ, ਜਿਹੜੇ ਲੋਕਾਂ ਨੂੰ ਲੁੱਟਦੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਵਿੱਚੋਂ ਜਾਂਚ ਆਵੇ ਤੇ ਜਦੋਂ ਬਾਣੀ ਦੇ ਵਿੱਚੋਂ ਜਾਂਚ ਆਈ ਏ ਤੇ ਦੁਨੀਆ ਦੇ ਵਿੱਚ ਪੰਜਾਬ ਦੀ ਧਰਤੀ ਦੇ ਸਰਜ਼ਮੀਨ ਦੀਆਂ ਵਾਰਸਾਂ ਨੇ ਪੰਜਾਬ ਦਾ ਅਨੋਖਾ ਇਤਿਹਾਸ ਲਿਖਿਆ ਏ। ਇਹ ਲੜੀ ਇੰਜ ਹੀ ਚੱਲਦੀ ਰਹੇਗੀ। ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।